ਲਓ ਬਾਈ ਮਿੱਤਰੋ, ਪਰਮਾਤਮਾ ਦੀ ਮਿਹਰ ਨਾਲ ਕੰਮ ਓਕੇ ਦੀ ਰਿਪੋਰਟ ਆ। ਲਓ ਬਾਈ, ਉਹ ਹਰੀਆਂ ਅੱਖਾਂ ਵਾਲੀ ਨੇ ਵੀ ਬੱਚੇ ਕੱਢ ਲਏ ਆ, ਠੀਕ ਆ। ਇਹਨਾਂ ਨੂੰ ਦਾਣਾ ਪਾਣੀ ਬਾਈ ਪਾਤਾ ਸੀਗਾ, ਕਿਉਂਕਿ ਬਾਈ ਥੋੜ੍ਹਾ ਜਿਹਾ ਮੈਂ ਆਪਦਾ ਕੰਮ 'ਚ ਰੁੱਝਿਆ ਹੋਇਆ ਸੀਗਾ। ਤੇ ਲਓ ਬਾਈ, ਇਹਨੇ ਵੀ ਆਪਣੇ ਨੇ ਕੱਢ ਲਏ, ਦੋਵੇਂ ਬੱਚੇ ਕੱਢ ਲਏ ਆ ਬਾਈ, ਠੀਕ ਹੋ ਗਿਆ। ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਹਾਲ ਚਾਲ ਆ? ਬਾਈ ਆਪਣੀ ਮੱਝ ਪਈ ਆ ਸੂ, ਕੱਟੀ ਦਿੱਤੀ ਆ ਬਾਈ, ਆਹ ਪਈ ਕੱਟੀ। ਤੇ ਬਾਈ ਜੀ ਪਰਮਾਤਮਾ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਸੁੱਖ ਸੁੱਖ ਨਾਲ ਵਧੀਆ ਬਾਈ। ਸੱਦਿਆ ਤਾਂ ਡਾਕਟਰ ਹੀ ਸੀਗਾ ਤੇ ਪਰ ਵਧੀਆ ਸੂ ਪਈ ਬਾਈ। ਆਪਣਾ ਫੋਨ ਐਸਾ ਵੈਸਾ ਹੀ ਆ, ਕੋਈ ਗੱਲ ਨਹੀਂ, ਇਗਨੋਰ ਕਰਿਓ। ਤੇ ਆ ਕੱਟੀ ਦਿਖਾ ਦਿੰਦੇ ਆ ਤੁਹਾਨੂੰ, ਆਹ ਆਪਣੀ ਕੱਟੀ ਆ ਤੇ ਉਹ ਮੱਝ ਖੜੀ ਆ ਬਾਈ, ਠੀਕ ਹੈ ਜੀ। ਤੇ ਆਹ ਆਪਣੀ ਜਨਸੰਖਿਆ ਖੜੀ ਆ ਸਾਰੀ, ਠੀਕ ਆ।
ਹੁਣ ਖਾ, ਹੁਣ ਖਾ, ਬ੍ਰਾਈਟਨੈਸ ਪੈਂਦੀ ਪਈ ਹੈ।
ਤੇ ਬਾਈ ਜੀ ਸਾਈਡ ਤੇ ਹੋ ਪਤਾ ਬਾਈ, ਕੱਟੀ ਦਿੱਤੀ ਆ ਪ੍ਰਮਾਤਮਾ ਦੀ ਮਿਹਰ ਨਾਲ, ਵਧੀਆ ਓਕੇ ਦੀ ਰਿਪੋਰਟ ਆ। ਸੱਚੇ ਪਾਤਸ਼ਾਹ ਮਿਹਰ ਕਰੇ, ਬਰਕਤ ਪਾਵੇ, ਅਪਾਰ ਕਿਰਪਾ ਕਰੇ।
ਉਧਰ ਮੱਝ ਖੜੀ ਹੈ ਗਾਇਸ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੀ ਆ? ਲਓ ਬਾਈ ਮਿੱਤਰੋ, ਬਾਈ ਲਾਈਟਾਂ ਲਾਉਣ ਵਾਲੀਆਂ ਪਈਆਂ ਰਾਤ ਦੀਆਂ ਐਵੇਂ, ਤੇ ਰਾਤ ਬਾਈ ਮੱਝ ਦੇ ਦਰਦ ਹੋਣ ਲੱਗ ਪਿਆ ਜਿਹੜੀ ਆਪਣੀ ਸੂਈ ਹੈ। ਤੇ ਉਹ ਤੋਂ ਬਾਅਦ ਟੀਕੇ ਟਾਲੇ ਲਵਾਏ ਬਾਈ, ਘੱਟੋ ਘੱਟ ਵੀ ਇੱਕ ਵਜੇ ਰਾਤ ਪਏ ਆ। ਲਓ ਬਾਈ, ਇੱਕ ਤਾਂ ਲਾਈਟਾਂ ਲਾਉਣ ਵਾਲੀਆਂ ਪਈਆਂ ਉਧਰਲੀਆਂ, ਤੇ ਬਾਈ ਆਪਣੇ ਫੋਨ ਦੀ ਕੁਆਲਿਟੀ ਤਾਂ ਐਸੀ ਵੈਸੀ ਹੈ, ਤੇ ਭਰਾ ਬਣ ਕੇ ਨਾ ਕਿਰਾਂ ਤੁਸੀਂ ਟਾਈਮ ਪਾਸ ਕਰੋ, ਫਿਰ ਉਹ ਤੋਂ ਬਾਅਦ ਕੋਸ਼ਿਸ਼ ਕਰਾਂਗੇ ਬਾਈ ਫੋਨ ਲੈਣ ਦੀ। ਐਤਕੀ ਝੋਨੇ ਦਾ ਝਾੜ ਵੀ ਐਸਾ ਵੈਸਾ ਹੀ ਹੈ, ਤੇ ਐਤਕੀ ਤਾਂ ਲੈਣੇ ਦੇਣੇ ਹੀ ਲੋਟ ਆਉਣਗੇ ਝੋਨੇ ਨਾਲ ਤਾਂ, ਮੈਨੂੰ ਤਾਂ ਉਹ ਵੀ ਨਹੀਂ ਆਉਂਦੇ ਦੀਂਦੇ। ਤੇ ਬਾਈ ਫਿਰ ਲਵਾਂਗੇ ਫੋਨ ਤਾਂ, ਕਿਉਂਕਿ ਫੋਨ ਬਿਨਾਂ ਬਾਈ ਸਰਦਾ ਨਹੀਂ। ਤੇ ਆਪਣਾ ਬਾਈ ਪੰਜ ਸੌ ਚਾਰ ਕੁ ਸਬਸਕ੍ਰਾਈਬਰ ਹੋ ਗਏ ਆ, ਤੇ ਫੋਨ ਤਾਂ ਬਾਈ ਲੈਣਾ ਹੀ ਪੈਣਾ। ਤੇ ਘਾਹ ਬਾਈ ਵਧੀਆ ਉੱਗ ਰਿਹਾ ਹੈ, ਪੂਰਾ ਸੰਘਣਾ ਉੱਗ ਰਿਹਾ, ਵਧੀਆ ਉੱਗ ਰਿਹਾ। ਤੇ ਬਈ ਮੱਕ ਨੂੰ ਵਾਢਾ ਫਿਰ ਮਜਬੂਰੀ ਲਾਉਣਾ ਪੈ ਗਿਆ। ਤੇ ਝੋਨਾ ਬਈ ਆਪਣਾ ਫੋਕਸ ਕਰ ਲਾ, ਫੋਕਸ। ਲਓ ਬਾਈ, ਵਾਲਿਆਂ ਨੂੰ ਤਾਂ ਜੋਤ ਪਾ ਗਿਆ ਸੀਗਾ ਪਾਣੀ, ਤੇ ਜਾਲੀਆਂ ਵਾਲਿਆਂ ਨੂੰ ਰਹਿ ਗਿਆ। ਤੇ ਹੁਣ ਆਪਾਂ ਜਾਲੀਆਂ ਵਾਲਿਆਂ ਨੂੰ ਪਾ ਦਈਏ ਪਾਣੀ, ਤੇ ਦੂਜਿਆਂ ਨੂੰ ਤਾਂ ਬਾਈ ਪਾ ਗਿਆ ਸੀਗਾ, ਤੇ ਦੂਜਿਆਂ ਨੂੰ ਪਾ ਕੇ ਭੁੱਲ ਗਏ। ਇਹਨਾਂ ਨੂੰ ਇਹਨਾਂ ਨੂੰ ਹੁਣ ਆਪਾਂ ਪਾ ਦਈਏ ਪਾਣੀ, ਕਿਉਂਕਿ ਬਾਈ ਰਾਤ ਨੂੰ ਪਾਣੀ ਕਬੂਤਰਾਂ ਦੇ ਬਾਹਰ ਕੱਢ ਦਿਆ ਕਰੋ ਬਾਈ, ਕਿਉਂਕਿ ਮੌਸਮ ਚੇਂਜ ਹੈ, ਜ਼ੁਕਾਮ ਜ਼ੁਕੂਮ ਲੱਗ ਜਾਂਦਾ। ਲਓ ਬਈ ਮਿੱਤਰੋ, ਛਤਰੀਆਂ ਦਿੱਤੀਆਂ ਲਾ, ਕਬੂਤਰ ਬਹਿ ਗਏ ਤੇ ਤਿੰਨ ਕੁੱਟੇ ਆ। ਕੀਰਾਂ ਹਜੇ ਛੇੜੇ ਨਹੀਂ, ਉਹ ਤਾਂ ਆਪਦੀ ਆਪ ਹੀ ਉੱਡ ਗਏ। ਤੇ ਤਿੰਨ ਕੁ ਲਿਆਉਣਾ ਥੱਲਿਓਂ ਕੱਢ ਕੇ, ਤੇ ਨਿੱਕੇ ਬੱਚੇ ਲਿਆਉਣੇ ਬਾਈ ਜੀ ਆਪਾਂ ਕੱਢ ਕੇ। ਤੇ ਮੰਝ ਆਪਣੀ ਉੱਥੇ ਹੀ ਖੜੀ ਆ ਬਾਈ, ਬਦਲਣ ਵਾਲੇ ਆਪਾਂ ਪਹਿਲਾਂ ਲੈ ਚੱਲੀਏ।
ਪਹਿਲਾਂ ਆਪ ਲੈ ਚੱਲੀਏ ਬਾਈ ਬੱਚੇ, ਇਹ ਬੱਚੇ ਬਾਂ ਕੇ ਤੇ ਉਦੋਂ ਬਾਅਦ ਆ ਬੈਠੇ ਬਾਈ, ਇਹਨਾਂ ਨੂੰ ਬਾਈ ਪਾਇਆ ਅੱਗੇ। ਫਿਰ ਮਿੱਤਰੋ, ਆਹ ਖੁੱਡੇ 'ਚ ਬੱਚੇ ਲੈ ਆਣੇ ਆ ਕੱਢ ਕੇ ਤੇ ਮੱਖੀਆਂ ਉੱਦਿਆਂ ਵਾਲੀਆਂ ਹੀ ਆ ਬਾਈ, ਜਿਹੜੀਆਂ ਛਤਰੀ ਤੇ ਲੱਗੀਆਂ ਸੀ। ਤੇ ਪਸ਼ੂ ਬਦਲਨੇ ਆ ਤੇ ਮੈਂ ਡਰਦਾ ਇਸੇ ਕਰਕੇ ਬਦਲ ਨਹੀਂ ਰਿਹਾ। ਮੈਂ ਕਿਹਾ ਵੀ ਜਾਂ ਤਾਂ ਬਹਿ ਜਾਣਗੀਆਂ ਟਿਕ ਕੇ। ਤੇ ਬੱਚੇ ਵੀ ਤਿੰਨ ਬਹਾਉਣ ਵਾਲੇ ਪਏ, ਇਹ ਖੁੱਡੇ 'ਚ ਫਿਰਦੇ ਬਾਈ। ਲਓ ਬਾਈ, ਦੋ ਬੱਚੇ ਹੀ ਉੱਡੇ ਆ ਕੇਰਾਂ। ਤੇ ਬਾਕੀ ਦਿਨ ਵੀ ਬਾਈ ਖਰਾਬ ਜੇ, ਆਪਾਂ ਹੋਰ ਬੱਚੇ ਨਹੀਂ ਕੱਢੇ, ਨਿੱਕੇ ਹੀ ਕੱਢੇ ਆ। ਤੇ ਦੋ ਬੱਚਿਆਂ ਨੂੰ ਬਾਈ ਦਵਾਈ ਦੇਣੀ ਆ, ਗੁਲਾਬੀ ਬਗਲਾਂ ਵਾਲੇ ਰੱਤੇ ਨੂੰ ਤੇ ਹਰੀ ਬਗਲ ਵਾਲੇ ਨੂੰ, ਉਹ ਥੋੜ੍ਹੇ ਜਿਹੇ ਢਿੱਲੇ ਸੀ, ਉਹਨਾਂ ਨੂੰ ਦੇ ਦਈਏ ਦਵਾਈ ਆਪਾਂ। ਤੇ ਦੋ ਬੱਚਿਆਂ ਨੂੰ ਦੇਣੇ ਆ ਛੋਲੇ, ਜਿਨ੍ਹਾਂ ਦੇ ਖੰਭ ਖਾਧੇ ਵੇ। ਤੇ ਉਹਨੇ ਇੱਕ ਨਾ ਮੇਰਾ ਵੀਰ ਭਰਾ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਤੇ ਆਪਾਂ ਬਈ ਟਾਈਮ ਵੀ ਬਦਲਾਂਗੇ, ਟਾਈਮ ਵੀ ਘੱਟੋ ਘੱਟ ਜਾਂ ਤਾਂ ਸੁਬਾਹ ਗਿਆਰਾਂ ਕੁ ਵਜੇ ਪਾਇਆ ਕਰਾਂਗੇ vlog ਤੇ ਜਾਂ ਬਾਈ ਜੀ ਰਾਤ ਨੂੰ ਪਾਇਆ ਕਰਾਂਗੇ ਦਸ ਵਜੇ, ਕਿਉਂਕਿ ਬਾਈ ਟਾਈਮ ਹੁਣ ਐਸਾ ਵੈਸਾ ਹੀ ਹੋਇਆ ਕਰੂਗਾ। ਆਹ ਉਤਲੇ ਬੱਚੇ ਬਈ ਖੰਭ ਖਾਧੇ ਆ, ਇਹ ਜੇ ਉੱਡਣ ਵਾਲੇ ਤਾਂ ਰਹੇ ਨਹੀਂ, ਇਹ ਰੁਕਣੀ ਆ, ਬਹੁਤ ਚੰਗੇ ਆ ਰੱਤੇ। ਲਓ ਬਈ ਮਿੱਤਰੋ, ਨਿੱਕਾ ਬੱਚਾ ਉੱਡ ਗਿਆ ਸੀ ਤੇ ਇਹ ਇਹ ਆ ਬੈਠਾ ਇੱਧਰ, ਬੰਦਾ ਹੋਰ ਵੀ ਬੈਠਾ, ਉਹਨੂੰ ਮੈਂ ਵਿਖਾ ਨਹੀਂ ਸਕਦਾ ਗਾ। ਇਹ ਕਬੂਤਰ ਸੰਗਦਾ ਥੋੜ੍ਹਾ ਜਿਹਾ, ਜਮਾਂ ਹੀ ਛੋਟਾ ਜਿਹਾ, ਤਾਂ ਖੰਭ ਵੀ ਨਹੀਂ ਪੂਰੇ, ਸਾਲਾ ਉੱਡ ਗਿਆ ਸੀ ਬਾਈ। ਮੱਖੀਆਂ ਫੇਰ ਉੱਡ ਰਹੀਆਂ ਸੀ, ਮੱਖੀਆਂ ਨੇ ਕੰਮ ਖਰਾਬ ਕੀਤਾ। ਆਹ ਲੱਗ ਗਈਆਂ, ਉਹ ਲੱਗੀਆਂ ਪਈਆਂ ਤੇ ਕਬੂਤਰ ਤਿੰਨ ਰਹਿ ਗਏ ਬਾਈ, ਦੂਜੇ ਤਾਂ ਬਹਿ ਗਏ। ਲਓ ਬਾਈ ਜੀ, ਬਾਕੀ ਸਾਰੇ ਬੱਚੇ ਤਾੜ ਤੇ, ਇੱਕ ਰਹਿ ਗਿਆ ਢਿੱਡ ਜਿਹਾ, ਇੱਕ ਆ ਕਾਲਾ ਉੱਡਿਆ ਫਿਰਦਾ, ਉਹ ਉੱਤੋਂ ਆਇਆ, ਠੀਕ ਆ, ਦੋ ਉੱਤੋਂ ਆਏ ਆ। ਤੇ ਆ ਵੇਖੋ ਕੀ ਜਾਂਦੇ, ਯਾਨੀ ਕਿ ਤਿੰਨ ਬਾਈ ਸੁਬਾਹ ਵਾਲੇ ਆ ਤੇ ਇੱਕ ਹੁਣ ਉੱਡਿਆ ਸੀ ਤੇ ਇੱਕ ਉਹ ਬੈਠਾ ਢਿੱਡ ਆ ਪੂੰਝੇ ਵਾਲਾ, ਠੀਕ ਆ। ਤੇ ਇੱਕ ਆ ਬਗਲ ਵਾਲਾ ਉੱਤੋਂ ਆਇਆ ਚਿੱਟਾ, ਠੀਕ ਆ। ਤੇ ਦੂਜੇ ਕਿੱਧਰ ਗਏ? ਤੇ ਦੂਜੇ ਨੂੰ ਆ ਜਾਂਦੇ ਬਈ, ਆ ਜਾਂਦੇ ਟੂਸੇ ਵਾਲਾ ਮੂੰਝੇ ਬੈਠਾ ਵਾਲਾ, ਉਹ ਆ ਗਏ ਬਾਈ। ਤੇ ਇੱਕ ਬਈ ਆਪਣਾ ਨਿੱਕਾ ਬੱਚਾ ਉੱਡਿਆ ਸੀ ਡੰਡੇ ਪੂੰਝੇ ਵਾਲਾ, ਜਮਾਂ ਨਿੱਕਾ, ਉਹ ਵੀ ਆ ਗਿਆ। ਤੇ ਜਨਸੰਖਿਆ ਆਪਣੀ ਸਕੂਲੋਂ ਆ ਗਈ ਆ। ਆ ਜਾਂਦੇ ਬਈ ਕਬੂਤਰ ਬਾਈ, ਆ ਜਾਂਦੇ ਬਈ ਚਾਰੇ। ਕਾਰਨ ਇਹ ਆ ਬਈ, ਇੱਕ ਤਾਂ ਤਾੜ ਤੇ ਤੋਂ ਉੱਡਿਆ ਸੀ ਤੇ ਤਿੰਨ ਆਪਣੇ ਸੁਬਾਹ ਦੀ ਫਿਰਦੇ ਆ। ਤੇ ਜੋਤ ਵੱਢੀ ਜਾਂਦਾ ਪੱਠੇ, ਕਿਉਂਕਿ ਬਈ ਹੁਣ ਕੰਮ ਹੈਗਾ ਤੇ ਬਈ ਬਾਹਰ ਅੰਦਰ ਤਾਂ vlog ਨਹੀਂ ਬਣਦਾ। ਹਾਂ, ਵੱਢੀ ਜਾਂਦਾ ਬਈ ਮੱਲ ਸਾਡਾ ਪੱਠੇ। ਤੇ ਝੋਨਾ ਬਈ ਆਪਣਾ ਜਮਾਂ ਬਹਿ ਰਿਹਾ ਹੈ। ਵਿਹੜਿਆਂ ਜਦੋਂ ਬੱਤਰ ਆਊਗਾ ਫਿਰ ਵੱਢ ਕੇ ਨਿਬੇੜਦੇ ਆ ਕੰਮ। ਤੇ ਪੱਠੇ ਵੱਢ ਕੇ ਫਿਰ ਬਈ ਧਾਰ ਧੂਰ ਕੱਢ ਕੇ ਨਹਾ ਨੂਹ ਕੇ ਫਿਰ ਕਿਸੇ ਪਾਸੇ ਵੇਖਾਂਗੇ ਬਾਹਰ ਜਾ ਕੇ। ਲਓ ਬਈ ਮਿੱਤਰੋ, ਲੋ ਬਾਈ ਮਿੱਤਰੋ, ਨਹਾ ਧੋ ਲਏ ਆ ਬਾਈ ਜੀ। ਨਹਾ ਧੋ ਕੇ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਨਹਾ ਧੋ ਲਏ ਬਾਈ ਜੀ। ਆਪਣੇ ਚਾਰ ਕਬੂਤਰ ਫਿਰਦੇ, ਜਿਨ੍ਹਾਂ ਦੇ ਵਿੱਚੋਂ ਤਿੰਨ ਤੜਕੇ ਦੇ ਫਿਰਦੇ, ਇੱਕ ਤਾੜਦਿਆਂ ਤੋਂ ਉੱਡ ਗਿਆ ਸੀ ਬਾਈ। ਕਬੂਤਰ ਆ ਜਾਂਦੇ, ਮੋਬਾਈਲ ਆਪਣਾ ਕਮਜ਼ੋਰ ਹੀ ਆ, ਆ ਜਾਂਦੇ ਉੱਚੇ ਆ। ਤੇ ਬਾਈ ਜੀ ਛਤਰੀਆਂ ਸਿਰਫ ਦੋ ਹੀ ਲੱਗੀਆਂ। ਤੇ ਬਾਈ ਜੀ ਤੁਹਾਨੂੰ ਬੱਚੇ ਦਿਖਾਉਣਾ ਮੈਂ। ਤੇ ਇੱਕ ਨਾ ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਫੋਨ ਫਾਨ ਬਾਈ ਲਵਾਂਗੇ, ਕੁਆਲਿਟੀ ਵੀ ਤੁਹਾਨੂੰ ਦੇਵਾਂਗੇ ਬਾਈ, ਪੂਰੀ ਵਧੀਆ ਵੀਡੀਓ ਬਣਾਇਆ ਕਰਾਂਗੇ। ਤੇ ਭਰਾ ਬਣ ਕੇ ਥੋੜੀ ਜਿਹੀ ਤੰਗੀ ਪੇਸ਼ੀ ਚੱਲ ਰਹੀ ਆ, ਵੀਰ ਬਣ ਕੇ ਸਪੋਰਟ ਕਰਿਆ ਕਰੋ। ਤੇ ਲਓ ਬਾਈ ਮਿੱਤਰੋ, ਠੀਕ ਆ, ਬੱਚੇ ਵੇਖੋ ਬਾਈ, ਇੱਕ ਡੱਬਾ ਤੇ ਇੱਕ। ਲਓ ਬਾਈ ਮਿੱਤਰੋ, ਬਹੁਤ ਗਹਿਰੀ ਪਈ ਜਾਂਦੀ ਆ। ਇੱਕ ਤਾਂ ਸਿੱਟ ਗਈ ਆਪਣਾ ਕੋਠੀ ਤੇ ਸਿੱਟ ਗਈ, ਹੁਣ ਲਾ ਕੇ ਲਿਆਇਆ ਜੋਤ, ਠੀਕ ਹੈ। ਇੱਕ ਆ ਗਿਆ, ਦੋ ਤਾਂ ਖੜੇ ਆ, ਇੱਕ ਸਿੱਟ ਗਈ, ਉਹ ਜੋਤ ਛਤਰੀ ਭੜਕਾਈ ਜਾਂਦਾ ਬਾਈ। ਤੇ ਮੈਂ ਧਾਰ ਕੱਢਣ ਲੱਗਦਾ, ਇੱਕ ਤਾਂ ਆ ਗਿਆ ਤੂਸੇ ਵਾਲਾ ਤਾਂ, ਤੇ ਬਗਲ ਤੇ ਕਾਲਾ ਜਿਹੜਾ ਮਗਰੋਂ ਉੱਡਿਆ ਸੀ, ਉਹ ਦੋਵੇਂ ਤਾਂ। ਤੇ ਬਾਈ ਬਹਿਰੀ ਜਲੂਸ ਹੀ ਕੱਢੀ ਜਾਂਦੀ ਹੈ ਪੈ ਪੈ ਕੇ, ਪੰਜਾਂ ਪੰਜਾਂ ਮਿੰਟਾਂ ਤੋਂ ਆਈ ਜਾਂਦੀ ਆ। ਤੇ ਮਾੜੀ ਜੀ ਨਿਗਾਹ ਰੱਖੀ ਆ, ਬਰੂਦ ਬਰਾਜ ਜਾਂ ਤਾਂ ਲੈ ਜਾ ਇਹਨੂੰ ਤਾਂ। ਬਾਲਾ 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 ਆ ਗਿਆ ਬਸ, ਇਹ ਤਾਂ ਆ ਗਿਆ, ਇਹਨੂੰ ਤਾਂ ਬਾਲਾ ਬਾਲਾ। ਲਓ ਬਈ ਮਿੱਤਰ, ਧਾਰ ਲਈ ਆ ਕੱਢ, ਮੱਝ ਕਰਤੀ ਅੰਦਰ ਬਾਈ, ਡਾਕਟਰ ਆਉਂਦਾ, ਇਹਦੇ ਦਵਾਈ ਧਰਨੀ ਆ ਵਿਚਾਰੀ ਦੇ। ਤੇ ਬਾਈ ਕਬੂਤਰ ਪਾਈ ਜਾਂਦਾ ਜੋਤ, ਆ ਗਏ ਦੋਵੇਂ, ਇਹ ਆ ਜਾਂਦੇ, ਕਿੱਧਰ ਗਿਆ, ਆ ਜਾਂਦੇ। ਦੂਜਾ ਵੀ ਇਹਦੇ ਨਾਲ ਹੀ ਆ, ਜ਼ੂਮ ਕੀਤਾ ਜੀ ਬਾਈ। ਤੇ ਮੈਂ ਧਾਰ ਕੱਢਣ ਲੱਗ ਪਿਆ ਬਾਈ, ਹੁਣ ਇਹਨੂੰ ਮਜਬੂਰੀ 'ਚ ਹੀ ਭੜਕਾਉਣ ਲਾਇਆ ਬਾਈ। ਮੈਂ ਧਾਰ ਕੱਢਣ ਲੱਗ ਪਿਆ ਤੇ ਡਾਕਟਰ ਨੂੰ ਸੱਦਣਾ ਸੀਗਾ। ਤੇ ਇੱਕ ਬਾਈ ਬੈਰੀ ਸਿੱਟ ਗਈ, ਇੱਕ ਆਹ ਛਤਰੀ ਤੇ ਬੈਠਾ ਭਾਲਿਆ, ਤੇ ਦੋ ਆ ਗਏ ਬਾਈ। ਲਓ ਬਾਈ ਮਿੱਤਰੋ, ਆਹ ਬੱਚੇ ਨੂੰ ਸਿੱਟ ਕੇ ਗਈ ਸੀ ਬੈਰੀ, ਇਹਨੂੰ ਸਿੱਟ ਕੇ ਗਈ ਵੀ ਸੀਗੀ। ਲਓ ਬਈ, ਲਓ ਬਈ ਮਿੱਤਰੋ, ਮੱਝ ਦੇ ਦਵਾਈ ਦਿੱਤੀ ਤਰਾ। ਤੇ ਬਈ ਆ ਆ ਗਏ ਕਬੂਤਰ, ਜਮਾ ਆ ਗਏ ਬਹਿਣ ਆਪਣੇ। ਤੇ ਕਰੀ ਖੜੀ ਦਵਾ ਦਵਾ ਓਏ, ਆ ਆ ਗਏ ਬਾਈ ਕਬੂਤਰ, ਜਮਾ ਆ ਗਏ ਬਹਿਣ। ਤੇ ਕਬੂਤਰੀ ਲੌਂਕ ਗਈ ਛਤਰੀ ਤੋਂ। ਤੇ ਚਲੋ ਬਾਈ ਠੀਕ ਆ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਵੀਰ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਭੁੱਲ ਚੁੱਕ ਦੀ ਖਿਮਾ ਵੀਰੇ। ਤੇ vlog ਥੋੜਾ ਜਿਹਾ ਬਾਈ ਆਪਣਾ ਖਰਾਬ ਬਣਦਾ, ਕਿਉਂਕਿ ਵੀਰੇ ਕੁਆਲਿਟੀ ਹੈ ਨਹੀਂ ਫੋਨ ਦੀ, ਤੇ ਵੀਰ ਬਣੇ ਐਕਸੈਪਟ ਕਰਿਆ ਕਰੋ।